ਲਾਇਬ੍ਰੇਰੀ ਹੈ, ਉਸ ਦੇ ਵਿੱਚ ਤਕਰੀਬਨ ਇਸ ਵਕਤ ਤੱਕ ਨੌ ਹਜ਼ਾਰ ਕਿਤਾਬ ਹੈ। ਉਹਦੇ ਵਿੱਚ ਕਿਤਾਬਾਂ ਨੂੰ ਪੜ੍ਹਨ ਵਾਸਤੇ, ਜੋੜਨ ਵਾਸਤੇ ਦੋ ਤਰੀਕੇ ਮੈਂ ਸੋਲਿਡ ਕੀਤੇ ਆ। ਇੱਕ, ਮੈਂ ਆਪ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਾ ਕੇ ਪੰਦਰਾਂ ਮਿੰਟ, ਵੀਹ ਮਿੰਟ, ਪੱਚੀ ਮਿੰਟ, ਜਿੰਨੇ ਮਿੰਟ ਮਿਲਾ ਮੈਨੂੰ ਟਾਈਮ, ਉਹਨਾਂ ਦੇ ਵਿੱਚ ਮੈਂ ਆਪਣੇ ਪ੍ਰਿੰਸੀਪਲ ਸਾਹਿਬ ਨੂੰ, ਉਹਨਾਂ ਦੇ ਨੂੰ, ਟੀਚਰ ਨੂੰ, ਬੱਚਿਆਂ ਨੂੰ ਗਾਈਡ ਕਰਦਾ ਵੀ ਤੁਸੀਂ ਮੇਰੀ ਲਾਇਬ੍ਰੇਰੀ ਆਓ ਤੇ ਮੇਰੀ ਲਾਇਬ੍ਰੇਰੀ ਦੇ ਉੱਤੇ ਆਣ ਕੇ ਕਿਤਾਬਾਂ ਬੈਠ ਕੇ ਪੜ੍ਹ ਸਕਦੇ ਹੋ ਤੇ ਤੁਸੀਂ ਘਰ ਵੀ ਲਿਜਾ ਸਕਦੇ ਹੋ, ਮੈਂਬਰਸ਼ਿਪ ਦੇ ਕੇ ਉਹਨਾਂ ਨੂੰ ਘਰ ਵੀ ਲੈ ਲਿਜਾ ਦਿੰਦੇ ਜੀ। ਨੰਬਰ ਦੋ, ਪਾਠਕ ਤਿਆਰ ਕਰਨ ਵਾਸਤੇ ਤਰਨਤਾਰਨ ਸ਼ਹਿਰ ਦੇ ਆਲੇ ਦੁਆਲੇ ਤਰਨਤਾਰਨ ਸ਼ਹਿਰ ਦੇ ਆਲੇ ਦੁਆਲੇ ਤਕਰੀਬਨ ਸੱਤ ਕਵੀ ਸਭਾਵਾਂ ਨੇ। ਉਹ ਹਰ ਐਤਵਾਰ, ਕੋਈ ਐਤਵਾਰ ਖਾਲੀ ਨਹੀਂ ਜਾਂਦਾ ਮੇਰਾ ਜਿਹਦੇ ਵਿੱਚ ਉਹ ਆਣ ਕੇ ਉੱਥੇ ਆਪਣਾ ਕਵੀ ਦਰਬਾਰ ਨਾ ਕਰਦੇ ਹੋਣ। ਔਰ ਉਸ ਕਵੀ ਦਰਬਾਰ ਦੇ ਵਿੱਚ ਪੈਂਤੀ ਤੋਂ ਚਾਲੀ ਮੈਂਬਰ ਹਰ ਹਾਲਤ 'ਚ ਹੁੰਦੇ ਹੀ ਹੁੰਦੇ ਨੇ, ਇਸ ਤੋਂ ਵੱਧ ਵੀ ਹੁੰਦੇ ਨੇ। ਫਿਰ ਟਾਈਮ ਟੂ ਟਾਈਮ ਉਹ ਕਿਤਾਬਾਂ ਜਿਹੜੀਆਂ ਰਿਲੀਜ਼ ਕਰਦੇ ਅਸੀਂ ਉੱਥੋਂ, ਉਹਨਾਂ ਦੇ ਰਿਵਿਊ ਸੈਂਟਰ ਰੱਖੀਦੇ ਆ ਵੀ ਇਹ ਰਿਵਿਊ ਕਰਨਾ ਇਹਦਾ ਤੇ ਉਹ ਤੁਸੀਂ ਪੜ੍ਹ ਕੇ ਆਣ ਕੇ ਇੱਥੇ ਆ ਕੇ ਰਿਵਿਊ ਦਿਓ ਸਾਨੂੰ। ਉਹਦੇ ਵਿੱਚ ਇਹ ਮੇਰੇ ਦੇ ਬਾਰੇ ਤੇ ਇੰਨੀ ਹੋ ਗਈ ਗੱਲ। ਮੈਂ ਇੱਕ ਕਮੇਟੀ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਸਾਰਾ ਇਹ ਪਰਿਵਾਰ ਹੈ ਸਾਡਾ, ਅਸੀਂ ਇੱਕ ਵੱਡੇ ਪਰਿਵਾਰ ਦੇ ਮਾਲਕ ਹਾਂ ਤੇ ਸਾਨੂੰ ਇਸ ਪਰਿਵਾਰ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਇਹ ਵੀਰ ਕਿੱਥੋਂ ਆ, ਇਹਦਾ ਨਾਂ ਕੀ ਆ, ਇਹ ਕਿੱਥੇ ਕੰਮ ਕਰਦਾ, ਤਾਂ ਕਿ ਕਿਸੇ ਵੇਲੇ ਵੀ ਆਪਾਂ ਕਿਸੇ ਬੰਦੇ ਨਾਲ ਕੰਟੈਕਟ ਕਰ ਸਕਦੇ ਹੋਈਏ। ਸਪੋਜ਼ਲੀ ਮੇਰਾ ਤਰਨਤਾਰਨ ਦਾ ਬੰਦਾ ਵਾ, ਉਹ ਬਠਿੰਡੇ ਜਾ ਕੇ ਕੰਮ ਕਰ ਰਿਹਾ, ਬਠਿੰਡੇ ਡਿਊਟੀ ਕਰ ਰਿਹਾ, ਉਹ ਮੇਰਾ ਪਾਠਕ ਹੈ। ਮੈਂ ਉਹਨੂੰ ਕਹਿ ਸਕਦਾ ਵੀ ਭਾਈ ਫਲਾਣੇ ਥਾਂ ਤੇ ਚਲੇ ਜਾ, ਫਲਾਣੇ ਬੰਦੇ ਨੂੰ ਮਿਲਣਾ ਜਾ ਕੇ ਤੇ ਉਹ ਤੇਰਾ ਸਾਰਾ ਹੱਲ ਕਰ ਦੇਗਾ। ਇੱਕ ਤਾਂ ਇਹ, ਦੂਜੀ ਇਹ ਕਿ ਪਿਛਲੇ ਸਾਲ ਤਾਂ ਮੈਂ ਆ ਨਹੀਂ ਸਕਿਆ, ਉਸ ਤੋਂ ਪਿਛਲੇ ਸਾਲ ਦੀ ਮੈਂ ਗੱਲ ਕਰਦਾ ਕਿ ਜਦੋਂ ਕਿਤਾਬਾਂ ਦੇ ਬੰਡਲ ਗਏ ਨਾ ਜੀ, ਤੇ ਜਦੋਂ ਮੈਂ ਕਿਤਾਬਾਂ ਉੱਥੇ ਲੈਣ ਗਿਆ ਵਾਂ ਬੇਟੀ ਤੋਂ, ਟਰਾਂਸਪੋਰਟ ਤੋਂ, ਤੇ ਉਦੋਂ।